ਕਹਿ ਦਿੰਦੇ ਆ ਵੀ ਚਲੋ ਠੀਕ ਆ, ਤੁਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਆ। ਬਾਈ ਜਦੋਂ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਬਾਰੇ, ਹਾਂ ਠੀਕ ਆ ਅਸੀਂ ਕਾਂਗਰਸ ਨਾਲ ਸੀਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ King Punjabi. ਤੇ ਅੱਜ ਗੱਲਬਾਤ ਕਰਾਂਗੇ, ਆਪਣੇ ਨਾਲ ਮੌਜੂਦ ਰਹਿਣਗੇ ਅਮਰਜੀਤ ਬਰਾੜ, ਜਿਨ੍ਹਾਂ ਨਾਲ ਇਹਨਾਂ ਦੇ ਪਿੰਡ ਬਾਰੇ ਤੇ ਆਪਣੇ ਗਿੱਦੜਬਾਹਾ ਹਲਕੇ ਦੇ ਔਰ ਪੰਜਾਬ ਦੇ ਵੀ ਮੁੱਦਿਆਂ ਦੀ ਗੱਲਬਾਤ ਕਰਾਂਗੇ। ਹੋਰ ਬਰਾੜ ਸਾਹਿਬ ਠੀਕ ਹੋ?
ਹਾਂ ਠੀਕ ਠਾਕ, ਤੁਸੀਂ ਦੱਸੋ।
ਬਰਾੜ ਸਾਹਿਬ, ਮੁੱਦੇ ਚੱਕਦੇ ਹੋ ਤੁਸੀਂ ਕਾਫੀ ਸਮੇਂ ਤੋਂ, ਸੋਸ਼ਲ ਮੀਡੀਆ ਤੇ ਚੱਕਦੇ ਹੋ ਤੁਸੀਂ, ਆਪਣੇ ਪਲੇਟਫਾਰਮ ਤੇ ਵੀ ਕਈ ਮੁੱਦੇ ਚੱਕੇ ਆ ਨਾ।
ਹਾਂਜੀ। ਹੂੰ ਹੂੰ
ਸਵਾਲ ਖੜਾ ਹੋ ਜਾਂਦਾ ਵੀ ਮੁੱਦੇ ਤੁਸੀਂ ਹੁਣ ਚੱਕਦੇ ਹੋ, ਪਹਿਲਾਂ ਤਾਂ ਕਦੇ ਤੁਸੀਂ ਮੁੱਦੇ ਚੱਕੇ ਨਹੀਂ, ਇਸ ਪਾਸੇ ਆਏ ਨਹੀਂ ਕਿ ਹੁਣ ਮੁੱਦੇ ਕਿਉਂ ਚੱਕਦੇ ਹੋ?
ਦੇਖੋ ਪਹਿਲਾਂ ਹਨਾ ਆਪਾਂ ਛੋਟੇ ਹੁੰਦੇ ਸੀ ਹਨਾ, ਇੰਨਾ ਹੈ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ ਆਪਾਂ ਨੂੰ ਨੌਲੇਜ ਨਹੀਂ ਸੀਗੀ ਹਨਾ।
ਹੂੰ
ਜਿਵੇਂ ਜਿਵੇਂ ਹੁਣ ਬਾਹਰ ਵਿਚਰਦੇ ਹਾਂ ਹਨਾ, ਤੇ ਉੱਦਾਂ ਉੱਦਾਂ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਇੱਦਾਂ ਹੋਣਾ ਚਾਹੀਦਾ ਯਾਰ ਹਨਾ। ਹੁਣ ਦੇਖੋ ਪਿੰਡ ਦੇ ਮੁੱਦੇ ਚੱਕਦੇ ਆ ਹਨਾ, ਲੋਕ ਸਵਾਲ ਇਹ ਕਰਦੇ ਆ ਯਾਰ ਐਵੇਂ ਬੋਲੀ ਜਾਂਦੇ ਆ ਹਨਾ, ਪਰ ਯਾਰ ਸਾਨੂੰ ਇਹ ਆ ਸਾਡੇ ਦਿਲ 'ਚ ਜਨੂੰਨ ਆ ਯਾਰ ਵੀ ਅਸੀਂ ਪਿੰਡਾਂ 'ਚ ਜਾਂਦੇ ਹਾਂ, ਇੱਧਰ ਮੋਗੇ ਏਰੀਏ 'ਚ ਜਾਈਏ ਜਾਂ ਕਿਤੇ, ਬਹੁਤ ਸੋਹਣੇ ਪਿੰਡ ਆ ਹਨਾ। ਵੀ ਮੈਂ ਵੀ ਚਾਹੁੰਦਾ ਯਾਰ ਵੀ ਮੇਰਾ ਪਿੰਡ ਵੀ ਬਹੁਤ ਸੋਹਣਾ ਹੋਵੇ ਤੇ ਇਹਦੇ ਲੋਕ ਗੱਲਾਂ ਕਰਨ ਵੀ ਮੁਕਤਸਰ ਜ਼ਿਲ੍ਹੇ ਜਾਂ ਗਿੱਦੜਬਾਹੇ ਤਹਿਸੀਲ ਦਾ ਕੋਈ ਪਿੰਡ ਆ, ਮਧੀਰ ਪਿੰਡ ਆ, ਬਹੁਤ ਸੋਹਣਾ, ਵੀ ਦੂਰੋਂ ਦੂਰੋਂ ਲੋਕ ਦੇਖਣ ਆਉਣ। ਜਿਵੇਂ ਸੱਕਣ ਵਾਲੇ ਦੇ ਅਕਸਰ ਹੀ ਜ਼ਿਕਰ ਹੁੰਦਾ ਹਨਾ, ਪੰਜਾਬ ਦੇ ਪਿੰਡਾਂ 'ਚ ਨੰਬਰ 1 ਪਿੰਡ ਆ, ਤੇ ਵੀ ਪਿੰਡ ਨੂੰ ਇੰਨਾ ਕੁ ਸੋਹਣਾ ਬਣਾਇਆ ਜਾਵੇ। ਦੇਖੋ ਇਹਦੇ 'ਚ ਵੀ ਆਪਾਂ ਕੋਈ ਆਪਦੇ ਕੋਲੋਂ ਨਹੀਂ ਲਾਉਣਾ, ਸਰਕਾਰ ਵੱਲੋਂ ਜਿਹੜਾ ਫੰਡ ਆਉਣਾ ਤੇ ਉਹਨੂੰ ਪਿੰਡ ਤੇ ਲਾਉਣਾ ਹਨਾ। ਵੀ ਮੈਂ ਤਾਂ ਇਹ ਕਹਿਣਾ ਲੋਕਾਂ ਨੂੰ ਆਪਾਂ ਇਕੱਠੇ ਹੋ ਕੇ ਚੱਲੀਏ ਤੇ ਆਪਾਂ ਪਿੰਡ ਨੂੰ ਇੰਨਾ ਕੁ ਸੋਹਣਾ ਬਣਾ ਦਈਏ।
ਤੇ ਮੁੱਦੇ ਚੱਕੇ ਜਿਵੇਂ ਪਹਿਲਾਂ ਕੋਈ ਲੱਗਦਾ ਵੀ ਕੋਈ ਹੱਲ ਹੁੰਦਾ ਹੈ ਇਦਾਂ ਗੱਲਬਾਤ ਕਰਨ ਦਾ, ਜੇ ਮੁੱਦੇ ਚੱਕ ਕੇ ਸੋਸ਼ਲ ਮੀਡੀਆ ਤੇ ਪਾਤੇ ਆਪਾਂ?
ਯਾਰ ਫਰਕ ਤਾਂ ਵੇਖੋ ਪੈਂਦਾ ਬਈ ਹਨਾ, ਜੇ ਆਪਾਂ ਕੋਈ ਮੁੱਦੇ ਚੱਕਾਂਗੇ, ਅੱਜ ਮੈਂ ਇਕੱਲਾ, ਕੱਲ੍ਹ ਨੂੰ ਦੋ ਚਾਰ ਹੋਰ ਮੇਰੇ ਭਰਾ ਮੇਰੇ ਨਾਲ ਖੜਨ, ਸਾਥ ਦੇਣ, ਤਾਂ ਆਪਾਂ ਜ਼ਰੂਰ ਇਹਨੂੰ ਅੱਗੇ ਲੈ ਕੇ ਜਾਈਏ ਤੇ ਆਪਾਂ ਵੱਡੇ ਜਿਹੜੇ ਲੀਡਰ ਆ ਉਹਨਾਂ ਨੂੰ ਮੰਗ ਕਰੀਏ ਯਾਰ ਵੀ ਸਾਨੂੰ ਪਿੰਡ ਲਈ ਜਿਹੜੀਆਂ ਚੀਜ਼ਾਂ ਦੀ ਕਮੀ ਆ, ਜਿਵੇਂ ਛੱਪੜਾਂ ਦਾ ਹੋ ਗਿਆ, ਗਰਾਊਂਡ ਦਾ ਹੋ ਗਿਆ।
ਹੂੰ
ਹੁਣ ਪਿੱਛੇ ਜੇ ਅਸੀਂ ਗੱਲ ਕਰਦੇ ਹਾਂ, 2.5 ਸਾਲ ਹੋ ਗਏ ਆਪਣੇ ਪਿੰਡ ਕਮਰਾ ਬਣਿਆ ਜਿੰਮ ਵਾਸਤੇ ਹਨਾ, 7.5 ਲੱਖ ਰੁਪਏ ਲਾ ਕੇ ਜਿੰਮ ਦਾ ਕਮਰਾ ਬਣਿਆ, ਹਜੇ ਤੱਕ ਉੱਥੇ ਕੋਈ ਜਿੰਮ ਨਹੀਂ ਆਈ।
ਹੂੰ
ਤੇ ਫਿਰ ਯਾਰ ਉਹਨਾਂ ਚੀਜ਼ਾਂ ਨੂੰ ਦੇਖ ਕੇ ਦੁੱਖ ਹੁੰਦਾ ਯਾਰ, ਕੋਈ ਬੋਲਦਾ ਨਹੀਂ ਹਨਾ, ਤੇ ਆਪਾਂ ਨੂੰ ਬੋਲਣਾ ਚਾਹੀਦਾ ਯਾਰ।
ਹੂੰ
ਆਪਾਂ ਕਿੰਨਾ ਕੁ ਚਿਰ ਚੁੱਪ ਰਵਾਂਗੇ ਹਨਾ, ਵੀ ਆਪਾਂ ਕਿੰਨਾ ਕੁ ਚਿਰ ਗੁਲਾਮ ਰਵਾਂਗੇ ਇਹਨਾਂ ਲੀਡਰਾਂ ਦੇ, ਤੇ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ।
ਹੂੰ ਪਿੰਡ ਦੀ ਗੱਲ ਕਰ ਲਈਏ ਆਪਾਂ ਤੁਹਾਡੇ ਪਿੰਡ ਦੀ, ਤਾਂ ਪਿੰਡ 'ਚ ਕਿੰਨਾ ਕੁ ਵੇਹਣੇ ਵੀ ਵਿਕਾਸ ਅਜੇ ਤੱਕ ਜਿਹੜਾ ਕਿੰਨਾ ਕੁ ਪਿੱਛੇ ਹੈ ਪਿੰਡ?
ਹੂੰ ਹੂੰ ਦੇਖੋ ਪਿੰਡ ਦਾ ਜੇ ਗੱਲ ਕਰੀਏ ਨਾ ਗਲੀਆਂ ਨਾਲੀਆਂ ਦੀ, ਤਾਂ ਪਹਿਲਾਂ ਤੋਂ ਆਪਾਂ ਦੇਖਦੇ ਆਏ ਆ ਹਨਾ, ਬਣੀ ਜਾਂਦੀਆਂ, ਤੇ ਜਿਹੜੀਆਂ ਕੁਝ ਕੁ ਰਹਿੰਦੀਆਂ ਸੀ ਉਹ ਬਣ ਜਾਣੀਆਂ, ਵੀ ਕੋਈ ਇਦਾਂ ਦੀ ਗਲੀ ਨਹੀਂ ਰਹੀ ਹੋਣੀ ਵੀ ਜਿਹੜੀ ਕੱਚੀ ਰਹਿ ਗਈ ਹੋਣੀ ਆ, ਸਾਰਾ ਕੁਝ ਹੋ ਗਿਆ।
ਹੂੰ ਹੂੰ
ਪਰ ਯਾਰ ਮੇਨ ਮੁੱਦੇ ਆ ਛੱਪੜਾਂ ਦੇ ਵੀ ਹਨਾ, ਜਦੋਂ ਬਾਰਿਸ਼ ਆਉਂਦੀ ਆ, ਮੀਂਹ ਆਉਂਦਾ ਹਨਾ, ਤੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ ਹਨਾ। ਪਿਛਲੇ ਸਾਲਾਂ ਤੋਂ ਅਸੀਂ ਨਾ ਇਹੀ ਉਹ ਕਰਦੇ ਆਉਂਦੇ ਆ, ਆਵਾਜ਼ ਉਠਾਉਂਦੇ ਆ ਵੀ ਪਿੰਡ ਦੇ ਜਿਹੜੇ ਛੱਪੜ ਆ ਉਹਨੂੰ ਇੰਨਾ ਕੁ ਸੋਹਣਾ ਬਣਾ ਦਿਓ ਵੀ ਉੱਥੇ ਪਾਰਕ ਬਣਾ ਦਿਓ, ਲੋਕ ਬੈਠਣ ਆ ਕੇ, ਤੇ ਜਿਹੜਾ ਪਾਣੀ ਦਾ ਨਿਕਾਸ ਹੋ ਜੇ।
ਹੂੰ
ਤੇ ਹੋਰ ਜਿਹੜਾ ਜਿਵੇਂ ਸਾਡੇ ਪਿੰਡ 'ਚ ਗਰਾਊਂਡ ਹੈ ਨਹੀਂ ਯਾਰ, ਵੀ ਸਾਡੇ ਸਕੂਲ 'ਚ ਥੋੜ੍ਹਾ ਜਿਹਾ ਰੌਲਾ ਚੱਲਦਾ, ਉਹ ਸਕੂਲ ਵਾਲਿਆਂ ਦਾ ਗਰਾਊਂਡ ਆ, ਮੁੰਡੇ ਇਹਦੇ ਪਿੱਛੇ ਲੜਦੇ ਰਹਿੰਦੇ ਹਨਾ। ਵੀ ਕੋਈ ਚੰਗਾ ਗਰਾਊਂਡ ਹੋਵੇ, ਜਿੰਮ ਹੋਵੇ, ਮੁੰਡੇ ਯਾਰ ਗਰਾਊਂਡ ਆਉਣ, ਜਿੰਮ ਵਗੈਰਾ ਲਾਉਣ। ਕਈ ਮੁੰਡੇ ਇੱਦਾਂ ਦੇ ਆ ਨਾ ਵੀ ਫੀਸ ਨਹੀਂ ਦੇ ਸਕਦੇ ਯਾਰ, ਪ੍ਰਾਈਵੇਟ ਜਾ ਕੇ ਸ਼ਹਿਰ ਖਰਚਾ ਬਹੁਤ ਆ ਜਾਂਦਾ, ਨਹੀਂ ਲਾ ਸਕਦੇ।
ਤੇ ਉਹਨਾਂ ਵਾਸਤੇ ਵੀ ਪਿੰਡ 'ਚ ਜੇ ਜਿੰਮ ਹੋਵੇ, ਇੱਕ ਅੱਧਾ ਬੰਦਾ ਟ੍ਰੇਨਰ ਰੱਖਿਆ ਹੋਵੇ ਕੋਈ ਵਧੀਆ ਹਨਾ, ਤੇ ਮੁੰਡੇ ਆਉਣ ਯਾਰ ਤੇ ਕੋਈ ਮਾੜੀ ਸੰਗਤ ਤੋਂ ਬਚਣ ਮੁੰਡੇ ਤੇ ਖੇਡਾਂ ਵੱਲ ਜਾਣ। ਹੁਣ ਤੁਸੀਂ ਦੇਖੋ ਓਲੰਪਿਕ ਦੇ ਵਿੱਚ ਸਭ ਤੋਂ ਵੱਧ ਅਮਰੀਕਾ ਜਾਂ ਚੀਨ ਨੇ ਹਨਾ, ਤੇ ਪੰਜਾਬ ਦੇ ਵੀ ਹੁਣ ਹਾਕੀ ਤੇ ਗਏ ਸੀ 8-9 ਖਿਡਾਰੀ ਸੀ ਜਿਨ੍ਹਾਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਬ੍ਰੌਨ ਮੈਡਲ ਜਿਹੜਾ ਲੈ ਕੇ ਆਇਆ। ਤੇ ਆਪਾਂ ਵੀ ਚਾਹੁੰਦੇ ਆ ਯਾਰ ਵੀ ਆਪਣੇ ਪਿੰਡਾਂ 'ਚੋਂ ਵੀ ਜਿਹੜੇ ਖਿਡਾਰੀ ਪੈਦਾ ਹੋਣ, ਵੱਡੇ ਪੱਧਰ ਤੇ ਜਾ ਕੇ ਖੇਡਣ ਤੇ ਪਿੰਡ ਦਾ ਨਾਂ ਰੋਸ਼ਨ ਕਰਨ। ਇਹਦੇ 'ਚ ਦੇਖੋ ਜਦੋਂ ਕੋਈ ਖਿਡਾਰੀ ਪਿੰਡ ਦਾ ਪੈਦਾ ਹੁੰਦਾ ਨਾ, ਖਿਡਾਰੀ ਨੂੰ ਬਾਅਦ ਉਹਦਾ ਨਾਂ ਆਉਂਦਾ, ਪਹਿਲਾਂ ਉਹਦੇ ਪਿੰਡ ਦਾ ਨਾਂ ਆਉਂਦਾ। ਕੋਈ ਵੀ ਦੇਖੋ ਹੁਣ ਸੰਦੀਪ ਦੋਦਾ ਹੋ ਗਿਆ, ਕਬੱਡੀ ਦੇ ਹੋ ਗਏ, ਕ੍ਰਿਕਟ ਦੇ ਹੋ ਗਏ ਹਨਾ, ਸ਼ੁਭਮ ਗਿੱਲ ਜਿਵੇਂ ਹਨਾ, ਉਹ ਪੰਜਾਬ ਦਾ ਨਾਮ ਉਹਨੇ ਕਿੰਨਾ ਉੱਚਾ ਰੋਸ਼ਨ ਕੀਤਾ ਹਨਾ ਅੱਜ ਵਿਦੇਸ਼ਾਂ 'ਚ। ਤੇ ਇਸੇ ਕਰਕੇ ਯਾਰ ਚਾਹੁੰਦੇ ਆ ਵੀ ਪਿੰਡ ਦਾ ਵੀ ਨਾਂ ਉੱਚਾ ਹੋਵੇ ਤੇ ਖਿਡਾਰੀ ਪਿੰਡ 'ਚੋਂ ਪੈਦਾ ਹੋਣ।
ਹੋਰ ਗੱਲ ਕਰ ਲਈਏ ਆਪਾਂ, ਜਿਵੇਂ ਕੋਈ ਪਾਣੀ ਦੇ ਮੁੱਦੇ ਹੁੰਦੇ ਨਾ, ਪਾਣੀ ਪੀਣ ਵਾਲਾ ਕੋਈ ਇਦਾਂ ਦੀਆਂ।
ਹਾਂ ਹਾਂ ਬਈ, ਇਹ ਵੀ ਪਾਣੀ ਦੀ ਵੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਦਿੱਕਤ ਆ, ਤੁਹਾਨੂੰ ਵੀ ਪਤਾ ਹਨਾ ਵੀ ਲੰਮੇ ਸਮੇਂ ਤੋਂ ਸਾਡੇ ਜਿਹੜੇ ਵਾਟਰ ਵਰਕਸ ਆ ਉੱਥੇ ਜਿਹੜਾ ਪਾਣੀ ਇੰਨਾ ਚੰਗਾ ਨਹੀਂ, ਉਹਦਾ TDS ਬਹੁਤ ਹਾਈ ਆ ਹਨਾ। ਤੇ ਇੱਥੇ ਬਿਮਾਰੀਆਂ ਵੀ ਕੈਂਸਰ ਵਰਗੀਆਂ ਪਿੰਡ 'ਚ ਕਈ ਜਾਣਿਆਂ ਨੂੰ ਹੋ ਗਈਆਂ, ਡੈਥ ਵੀ ਹੋ ਗਈ ਹਨਾ। ਤੇ ਜੇ ਗੱਲ ਕਰੀਏ ਪਾਣੀ ਤਾਂ ਇੰਨਾ ਗੰਦਾ ਬਈ, ਜੇ ਆਪਾਂ ਟੂਟੀਆਂ ਲਵਾ ਲਈਏ ਨਾ ਸਾਲ ਉਹ ਖੜਦੀਆਂ ਨਹੀਂ ਟੂਟੀਆਂ, ਅੰਦਰੋਂ ਸਾਰੀਆਂ ਜੁਗਾੜ ਨਾਲ ਗੀਜ਼ਰ ਵਗੈਰਾ ਖਰਾਬ ਹੋ ਜਾਂਦਾ। ਪਿੱਛੇ ਜੇ ਅਸੀਂ ਮੁੱਦਾ ਉਠਾਇਆ ਸੀਗਾ ਰਲ ਕੇ ਲੋਕਾਂ ਦੇ ਏਕੇ ਨਾਲ, ਚਲੋ ਪੈਪ ਜਿਹੜੀ ਵਾਟਰ ਵਰਕਸ ਵਾਲੀ ਮਨਜ਼ੂਰ ਹੋ ਗਈ, 25-30 ਲੱਖ ਰੁਪਏ ਲਾ ਕੇ ਪੈਪ ਪੈ ਗਈ, ਉਹਦਾ ਥੋੜਾ ਕੰਮ ਬਾਕੀ ਆ।
ਹੂੰ
ਚਲੋ ਉਹ ਵੀ ਸਾਡੇ ਜਿਹੜੇ ਭਰਾ ਹੈਗੇ ਆ ਵੱਡੇ ਹਨਾ, ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਜਿੰਨਾ ਜਲਦੀ ਹੋ ਸਕਦਾ ਉਹ ਪੈਪ ਨੂੰ ਆਪਾਂ ਚਾਲੂ ਕਰਵਾਈਏ ਤੇ ਲੋਕ ਜਿਹੜੇ ਬਿਮਾਰੀਆਂ ਤੋਂ ਬਚ ਸਕਣ, ਪਾਣੀ ਦਾ ਵੀ ਹੱਲ ਹੋ ਜੇ।
ਹੂੰ
ਇਸੇ ਕਰਕੇ ਕਹਿਣਾ ਬਾਈ ਵੀ ਆਪਾਂ ਜੇ ਏਕਾ ਕਰਾਂਗੇ ਨਾ ਸਾਰਾ ਕੁਝ ਹੋ ਸਕਦਾ, ਏਕੇ ਨਾਲ ਆਪਾਂ ਕੁਝ ਵੀ ਕਰਾ ਸਕਦੇ ਹਾਂ।
ਹੂੰ ਤੇ ਐਜੂਕੇਸ਼ਨ ਦੀ ਆਪਾਂ ਗੱਲ ਕਰ ਲਈਏ ਹੁਣ, ਐਜੂਕੇਸ਼ਨ ਕਿਵੇਂ ਵੀ ਸਕੂਲ ਦੀ ਆਪਾਂ ਗੱਲ ਕਰੀਏ 12ਵੀਂ ਦਾ 10ਵੀਂ ਦਾ ਜਾਂ ਕਿਵੇਂ ਆ?
ਹਾਂ ਬਈ, ਇੱਥੇ ਨਾ ਆਪਣੇ +2 ਤੱਕ ਦਾ ਸਕੂਲ ਹੀ ਆ, ਕੇਰਾਂ ਇੱਕ ਸਾਲ ਸ਼ਾਇਦ +2 ਦਾ ਕੀਤਾ ਗਿਆ ਸੀਗਾ। ਹੁਣ ਤੁਸੀਂ ਐਂ ਦੇਖੋ ਹਨਾ ਵੀ ਆਪਣੇ ਨੇੜੇ ਤੇੜੇ ਜਿਵੇਂ ਰਖਾਲਾ ਹੋ ਗਿਆ, ਮਣੀਆਂ ਵਾਲਾ ਹੋ ਗਿਆ, ਇਹਨਾਂ ਪਿੰਡਾਂ 'ਚ ਸਕੂਲ ਹੈ ਨਹੀਂ। ਤੇ ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਹਨਾ, ਤਾਂ ਉਹ ਕਹਿ ਦਿੰਦੇ ਆ ਵੀ 5 ਕਿਲੋਮੀਟਰ ਦੇ ਅੰਦਰ ਅੰਦਰ ਸਕੂਲ ਇੱਕ ਹੀ ਹੋਣਾ ਚਾਹੀਦਾ, ਜਿਵੇਂ ਗੁਰੂਸਰ ਹੋ ਗਿਆ, ਹੋਸਨਰ ਹੋ ਗਿਆ। ਤੇ ਜੇ ਬਾਈ ਅਸੀਂ ਇਹ ਵੀ ਗੱਲ ਕਰੀਏ, ਜੇ ਕੋਟ ਭਾਈ ਪਿੰਡ ਆ ਉੱਥੇ 2 ਸਕੂਲ ਆ, ਤੂੰ ਇੱਕ ਮਧੀਰ ਪਿੰਡ 'ਚ ਨਹੀਂ ਹੋ ਸਕਦਾ ਸੀਗਾ।
ਹੂੰ
ਤੇ ਸਰਕਾਰ ਨੂੰ ਇਹ ਤਾਂ ਦੀਂਦਾ ਨੀ ਗਾ ਵੀ ਜਦੋਂ ਆਪਾਂ ਹੋਸਨਰ ਤੋਂ ਮਧੀਰ ਨੂੰ ਆਉਣੇ ਆ ਬਈ, ਇੱਕ ਰੋਡ ਦੇ ਉੱਤੇ 4 ਠੇਕੇ ਆ ਗਏ, ਉਹ ਕੋਈ ਚੰਗੀ ਗੱਲ ਤਾਂ ਨਹੀਂ, 4 ਠੇਕੇ ਆ।
ਹੂੰ
ਤੇ ਜੇ ਇੱਥੇ ਸਕੂਲ ਪਿੰਡ ਦੇ ਵਿੱਚ ਬਣਦਾ ਕੋਈ ਮਾੜੀ ਗੱਲ ਨਹੀਂ। ਸਾਡੇ ਪਿੰਡ 'ਚੋਂ ਘੱਟੋ ਘੱਟ 100 ਪਲੱਸ ਸਟੂਡੈਂਟ ਆ, ਕੁੜੀਆਂ ਗਰੀਬ ਘਰਾਂ ਦੀਆਂ, ਜਿਹੜੀਆਂ ਬੱਸਾਂ ਦੇ ਉੱਤੇ, ਬੱਸਾਂ ਦਾ ਤੁਸੀਂ ਹਾਲ ਦੇਖਿਓ, ਲੌਂਕ ਕੇ ਜਾਂਦੇ, ਮੌਤ ਨੂੰ ਮੂੰਹ 'ਚ ਲੈ ਕੇ ਜਾਂਦੇ ਆ।
ਹੂੰ
ਤੇ ਇੰਨਾ ਕੁ ਬੁਰਾ ਹਾਲ ਆ ਯਾਰ, ਸਟੂਡੈਂਟ ਉੱਤੇ ਚੜ੍ਹ ਕੇ ਜਾਂਦੇ ਆ। ਤੁਸੀਂ ਤੜਕੇ 7 8:30 ਵਜੇ ਆ ਕੇ ਬੱਸ ਸਟੈਂਡ ਦੇਖ ਲਓ ਵੀ ਪਿੰਡ 'ਚ ਸਕੂਲ ਹੋਵੇ ਯਾਰ, ਰਖਾਲੇ ਦੇ ਲੋਕਾਂ ਨੂੰ, ਜਵਾਕਾਂ ਨੂੰ ਜਿਹੜਾ ਫਾਇਦਾ ਹੋ ਜੇ, ਜਿਵੇਂ ਨੇੜੇ ਮਣੀਆਂ ਵਾਲਾ ਹੋ ਗਿਆ ਤੇ ਮਧੀਰ ਪਿੰਡ ਦੇ ਇੰਨੇ ਕੁ ਸਟੂਡੈਂਟ ਵੀ ਇੱਥੇ ਪੜ੍ਹਨ ਪਿੰਡ 'ਚ ਵੀ ਵਧੀਆ, ਵੀ ਬਾਹਰ ਤੁਹਾਨੂੰ ਪਤਾ ਹੀ ਯਾਰ ਮਾਹੌਲ ਬਹੁਤ ਮਾੜਾ ਹਨਾ। ਤੇ ਜਿਹੜੇ ਚਲੋ ਪੈਸੇ ਵਾਲਾ ਬੰਦਾ ਤਾਂ ਜਵਾਕਾਂ ਨੂੰ ਵੈਨ ਵਗੈਰਾ ਤੇ ਭੇਜ ਦਿੰਦਾ ਲਾ ਕੇ, ਤੇ ਹੁਣ ਜਿਹੜੇ ਗਰੀਬ ਆ ਉਹ ਕਿੱਥੇ ਭੇਜਣ, ਉਹ ਬੱਸਾਂ ਤੇ ਭੇਜਣਗੇ। ਬੱਸਾਂ 'ਚ ਯਾਰ ਹਾਲਾਤ ਬਹੁਤ ਮਾੜੇ ਆ। ਤੇ ਆਪਾਂ ਤੇ ਇਹ ਆਖਦੇ ਵੀ ਪਿੰਡ 'ਚ +2 ਦਾ ਸਕੂਲ ਜ਼ਰੂਰ ਹੋਣਾ ਚਾਹੀਦਾ।
ਹੂੰ ਨਹੀਂ, ਪਿੰਡ ਦੇ ਵਿੱਚ ਗਲੀਆਂ ਨਾਲੀਆਂ ਤਾਂ ਮੇਰੇ ਖਿਆਲ 'ਚ ਕੋਈ ਰਹੀ ਨਹੀਂ ਹੋਣੀ ਤੁਹਾਡੇ।
ਨਹੀਂ ਰਹੀ ਬਈ, ਕੋਈ ਨਹੀਂ ਰਹੀ। ਕਿੰਨਾ ਕੁ ਚਿਰ ਆਪਾਂ ਇਹਨਾਂ ਗਲੀਆਂ ਨਾਲੀਆਂ ਮਗਰ ਤੁਰੇ ਫਿਰਾਂਗੇ? ਜਦੋਂ ਉਹਨਾਂ ਦੇਖਦੇ ਹਾਂ ਗਲੀਆਂ ਪਹਿਲਾਂ ਬਣੀਆਂ, ਦੂਜੀਆਂ ਇੱਟਾਂ ਦੀਆਂ ਬਣੀਆਂ ਹਨਾ, ਉਹ ਪੱਟ ਕੇ ਫਿਰ ਲੋਕ ਟਾਈਲਾਂ ਲਾਤੀਆਂ। ਹੁਣ ਤਾਂ ਲੋਕ ਟਾਈਲਾਂ ਪੱਟ ਕੇ ਪ੍ਰੀਮਿਕਸ ਬਣ ਜਾਣੀ। ਇਹ ਕਿੰਨਾ ਕੁ ਚਿਰ ਆਪਾਂ ਇਹਨਾਂ ਪਿੱਛੇ ਲੜੀ ਜਾਵਾਂਗੇ ਯਾਰ?
ਨਹੀਂ, ਹੱਲ ਫਿਰ ਕਿਵੇਂ ਆ ਕੋਈ? ਇਹ ਲੋਕ ਜਦੋਂ ਮੁੱਦਾ ਚੱਕਦੇ ਆ, ਕੋਈ ਪੋਲੀਟੀਕਲੀ ਵੀ ਲੈ ਜਾਂਦੇ ਆ ਲੋਕ ਹੀ ਹਨਾ ਗੱਲ ਨੂੰ।
ਹਾਂ ਬਈ, ਪੋਲੀਟੀਕਲ ਲੈ ਜਾਂਦੇ ਆ, ਕਹਿ ਦਿੰਦੇ ਆ ਵੀ ਚਲੋ ਠੀਕ ਆ, ਤੁਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਆ। ਬਈ ਜਦੋਂ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਬਾਰੇ, ਹਾਂ ਠੀਕ ਆ, ਅਸੀਂ ਕਾਂਗਰਸ ਨਾਲ ਸੀਗੇ, ਕਾਂਗਰਸ ਨਾਲ ਅਸੀਂ ਖੜੇ ਵੀ ਆ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਮੈਂ ਸ਼ਾਇਦ ਉਦੋਂ ਏਜ ਮੇਰੀ ਛੋਟੀ ਹੁੰਦੀ ਸੀ, 2012-13 ਦੀ ਗੱਲ ਹੋਣੀ ਆ, ਤੇ ਰਾਜਾ ਵੜਿੰਗ ਪਹਿਲੀ ਵਾਰ ਜਿੱਤਿਆ ਸੀ। ਅਸੀਂ ਦਿੱਲੀ ਰਾਜੇ ਵੜਿੰਗ ਨਾਲ 2.5 ਘੰਟੇ ਦਿੱਲੀ ਦੀ ਉੱਥੇ ਵਿਧਾਨ ਸਭਾ ਦਾ ਘਿਰਾਓ ਕੀਤਾ ਸੀ। ਉੱਥੇ ਧਰਨੇ, ਸਾਨੂੰ 2.5 ਘੰਟੇ ਘੱਟੋ ਘੱਟ ਜੇਲ੍ਹ 'ਚ ਰੱਖਿਆ ਗਿਆ ਸੀ। ਅਸੀਂ ਉਹਨਾਂ ਟਾਈਮਾਂ 'ਚ ਚਲੋ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਬਾਰੇ, ਅਸੀਂ ਲੀਡਰਾਂ ਮਗਰ ਜਾਂਦੇ ਰਹੇ ਹਾਂ, ਲੜਦੇ ਰਹੇ ਹਾਂ, ਠੀਕ ਹੈ, ਤੇ ਬਹੁਤ ਸਾਰੇ ਪਰਚੇ ਵੀ ਹੋਏ ਯਾਰ ਨਜਾਇਜ਼ ਹਨਾ, ਅੱਜ ਵੀ ਸ਼ਾਇਦ ਚੱਲਦੇ ਆ।
ਹੂੰ ਹੂੰ
ਚਲੋ ਘਰਾਂ ਦੀ ਗੱਲਬਾਤ ਸੀਗੀ, ਘਰਾਂ 'ਚ ਐਵੇਂ ਵੈਰ ਪਿਆ ਇਹਨਾਂ ਪਾਰਟੀਆਂ ਪਿੱਛੇ। ਮੈਂ ਤਾਂ ਲੋਕਾਂ ਨੂੰ ਇਹ ਕਹਿਣਾ ਯਾਰ ਵੀ ਕੋਈ ਫਾਇਦਾ ਨਹੀਂ ਹਨਾ ਲੀਡਰਾਂ ਪਿੱਛੇ ਲੜਨ ਦਾ। ਠੀਕ ਹੈ, ਜਿੱਥੇ ਤੁਹਾਡਾ ਮਨ ਕਰਦਾ ਵੋਟ ਪਾਓ, ਜਦੋਂ ਵੋਟਾਂ ਆਉਂਦੀਆਂ ਠੀਕ ਆ, ਆਪਦੀ ਕੰਪੇਨਿੰਗ ਕਰੋ, ਵੋਟ ਪਾਓ, ਪਰ ਕਿਸੇ ਨਾਲ ਲੜੋ ਨਾ ਯਾਰ।
ਹੂੰ ਤੇ ਨਹੀਂ, ਗਿੱਦੜਬਾਹਾ ਦੀ ਗੱਲ ਕਰ ਲਈ ਆਪਾਂ ਸਾਰੇ ਦੀ, ਕਿਵੇਂ ਜਾਂਦੇ ਆਉਂਦੇ ਰਹਿੰਦੇ ਪਿੰਡਾਂ 'ਚ, ਕਿਵੇਂ ਲੱਗਦਾ ਗਿੱਦੜਬਾਹੇ 'ਚ ਵਿਕਾਸ?
ਠੀਕ ਹੈ ਵੀਰੇ, ਗਿੱਦੜਬਾਹਾ ਜਿੱਥੇ ਗੱਲ ਕਰੀਏ ਨਾ, ਪੰਜਾਬ ਦੇ ਮੈਨੂੰ ਲੱਗਦਾ ਪਹਿਲਾ ਹਲਕਾ ਆਉਣਾ ਜਿੱਥੇ ਲੋਕ ਇੰਨੇ ਕੁ ਸੂਝਵਾਨ ਆ ਹਨਾ, ਲੋਕ ਪਤਾ ਲੋਕਾਂ ਨੂੰ, ਲੋਕ ਸਮਝਦੇ ਆ ਰਾਜਨੀਤੀ ਨੂੰ ਹਨਾ। ਇੱਥੇ ਹਰ ਘਰ ਵਿੱਚ ਜੇ ਗੱਲ ਕਰੀਏ ਤਾਂ ਆਪਾਂ ਲੀਡਰ ਪੈਦਾ ਹੋ ਸਕਦਾ ਗਾ। ਇੰਨੇ ਕੁ ਲੋਕਾਂ ਨੂੰ ਸੂਝ-ਬੂਝ ਆ ਇੱਥੋਂ ਦਿਆਂ ਨੂੰ ਵੀ ਉਹ ਹੱਕ ਆਪਦੇ ਹੱਕ ਲੈਣਾ ਜਾਣਦੇ ਆ।
ਹੂੰ
ਜੇ ਆਪਾਂ ਚਾਹੀਏ ਤਾਂ ਆਪਾਂ ਇੱਕੇ ਨਾਲ ਇੱਥੇ ਕੁਝ ਵੀ ਕਰਵਾ ਸਕਦੇ ਹਾਂ। ਹੁਣ ਤੁਸੀਂ ਮੰਨ ਲਓ ਪੰਜਾਬ ਤੋਂ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਆ, ਤੇ ਗਿੱਦੜਬਾਹੇ ਦੇ ਵਿੱਚ ਹੁਣ ਜੇ ਗੱਲ ਕਰਾਂਗੇ ਤਾਂ ਵੱਡੇ ਵੱਡੇ ਲੀਡਰ ਉਤਰ ਰਹੇ ਨੇ ਸੀਟ ਦੇ ਲਈ ਹਨਾ। ਤੇ ਚਲੋ ਪਰਮਾਤਮਾ ਨੇ ਦੇਖੋ ਜਿੱਤ ਤਾਂ ਕਿਹਦੇ ਕਰਮਾਂ 'ਚ ਲਿਖੀ ਆ ਉਹਨੂੰ ਮਿਲ ਜਾਣੀ ਆ, ਪਰ ਇੱਥੇ ਵੱਡੇ ਉਲਟ ਫੇਰ ਹੋਣ ਦੇਖਣ ਨੂੰ ਮਿਲਣਗੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਜਲਦੀ। ਜਿਵੇਂ ਜਿਵੇਂ ਟਿਕਟਾਂ ਦਾ ਐਲਾਨ ਹੋਊ, ਉਵੇਂ ਉਵੇਂ ਲੋਕ ਇੱਧਰ ਉੱਧਰ ਜਾਣਗੇ।
ਹੂੰ ਹੂੰ
ਪਰ ਲੋਕਾਂ ਨੂੰ ਇਹ ਅਪੀਲ ਕਰਦਾ, ਠੀਕ ਆ ਯਾਰ, ਜਿੱਥੇ ਜੀ ਕਰਦਾ ਵੋਟ ਪਾਓ ਹਨਾ, ਪਰ ਕਿਸੇ ਨਾਲ ਵੈਰ ਵਿਰੋਧ ਨਾ ਕਰੋ, ਕਿਸੇ ਨਾਲ ਲੜੋ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ। ਇਹਨਾਂ ਨੇ ਤਾਂ ਆਉਣਾ ਹੀ ਰਹਿਣਾ, 2.5 ਸਾਲਾਂ ਬਾਅਦ ਆ ਗਈ ਕੋਈ, 2 ਸਾਲਾਂ ਬਾਅਦ ਆ ਗਈ, ਇਹ ਆ ਗਿਆ, ਉਹ ਆ ਗਿਆ ਹਨਾ। ਤੇ ਇੱਕ ਹੋਰ ਬਈ ਮੈਂ ਗੱਲ ਕਰਨੀ ਚਾਹੁੰਦਾ, ਜਿਵੇਂ ਹੁਣ ਸਰਪੰਚੀ ਦੇ ਇਲੈਕਸ਼ਨ ਨੇੜੇ ਆ ਗਏ ਹਨਾ, ਕੋਈ ਵੀ ਸਾਡਾ ਭਰਾ ਹਨਾ ਜਿਹੜਾ ਬਣਨਾ ਚਾਹੁੰਦਾ ਬਣ ਜੇ, ਠੀਕ ਹੈ, ਚਲੋ ਵਧੀਆ ਹੋਵੇ ਹਨਾ, ਵੀ ਅਸੀਂ ਉਹਦੇ ਪਿੱਛੇ ਲੱਗ ਕੇ ਨਾਲ ਲੱਗ ਕੇ ਤੁਰਾਂਗੇ, ਜਿੱਥੇ ਲੋੜ ਪਈ ਅਸੀਂ ਖੜਾਂਗੇ ਯਾਰ ਹਨਾ। ਪਰ ਪਿੰਡ ਦੇ ਨਾ ਕੰਮ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ। ਕੋਈ ਵੱਡੀਆਂ ਮੰਗਾਂ ਨਹੀਂ ਯਾਰ ਸਰਕਾਰ ਨੇ ਕਰਾਉਣੀਆਂ, ਸਰਕਾਰ ਤੋਂ ਆਪਾਂ ਫੰਡ ਲੈ ਕੇ ਆਉਣੇ ਆ ਤੇ ਪਿੰਡ 'ਚ ਕੰਮ ਕਰਾ ਦਈਏ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਡਾ ਕਿਤੇ ਨਾ ਹਨਾ। ਤੇ ਤੁਹਾਨੂੰ ਵੀ ਪਤਾ ਬਾਈ ਜੀ, ਆਪਾਂ ਤਾਂ ਪਿੰਡ ਤੋਂ ਬਾਹਰ ਆਪਣਾ ਘਰ ਆ ਹਨਾ, ਬਾਹਰ ਰਹਿੰਦੇ ਆ, ਪਰ ਯਾਰ ਕਿਤੇ ਨਾ ਕਿਤੇ ਆਪਣੇ ਪਿੰਡ ਲਈ ਜਨੂੰਨ ਆ। ਜਦੋਂ ਬਾਹਰਲੇ ਪਿੰਡਾਂ 'ਚ ਆਪਾਂ ਦੇਖਦੇ ਆ ਐਡੇ ਸੋਹਣੇ ਪਿੰਡ ਬਣੇ, ਵੀ ਸਾਡਾ ਪਿੰਡ ਵੀ ਸੋਹਣਾ ਹੋਵੇ, ਕਿਤੇ ਸੋਹਣੇ ਪਿੰਡਾਂ 'ਚ ਨਾ ਆਵੇ।
ਹੂੰ
ਇਸੇ ਕਰਕੇ ਬਈ ਜਨੂੰਨ ਰੱਖਦੇ ਆ, ਬੋਲਣਾ ਪੈਂਦਾ ਮਜਬੂਰਨ ਹੋ ਕੇ ਜਦੋਂ ਨਹੀਂ ਕੋਈ ਬੋਲਦਾ। ਮੈਂ ਤਾਂ ਹਰੇਕ ਭਰਾ ਨੂੰ ਇਹੀ ਕਹਿਣਾ ਚਾਹੁੰਦਾ ਯਾਰ, ਕਿੰਨਾ ਕੁ ਚਿਰ ਆਪਾਂ ਗੁਲਾਮੀ 'ਚ ਰਵਾਂਗੇ? ਆਪਾਂ ਨੂੰ ਬਾਹਰ ਨਿਕਲਣਾ ਚਾਹੀਦਾ ਘਰਾਂ 'ਚੋਂ ਉੱਠ ਕੇ ਹਨਾ, ਤੇ ਆਪਣੇ ਹੱਕਾਂ ਲਈ ਲੜਨਾ ਚਾਹੀਦਾ ਯਾਰ। ਬਹੁਤ ਕੁਝ ਹੋ ਸਕਦਾ ਜੇ ਆਪਾਂ ਹੱਕਾਂ ਲਈ ਲੜਾਂਗੇ।
ਹੂੰ ਤਾਂ ਇਹ ਸੀ ਅਮਰਜੀਤ ਬਰਾੜ ਜੀ, ਜਿਨ੍ਹਾਂ ਨੇ ਦੱਸਿਆ ਕਿ ਮੁੱਦੇ ਪਿੰਡ ਦੇ ਚੱਕਦੇ ਰਹਿੰਦੇ ਆ, ਹੋਰ ਵੀ ਹਲਕੇ ਦੇ ਮੁੱਦਿਆਂ ਦੀ ਵੀ ਗੱਲਬਾਤ ਕੀਤੀ ਹੈ। ਤਾਂ ਵੀਡੀਓ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।